ਧੰਨ ਵਾਹਿਗੁਰੂ ਸਾਹਿਬ ਜੀ। ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਏ। ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤ ਸਰ ਤੀਰਥ ਨਾਏ। ਸੱਜਣ ਮਿਲੇ ਸੱਜਣਾ, ਸੱਚੈ ਸ਼ਬਦ ਸੁਭਾਏ। ਘਰ ਹੀ ਪਰਚਾ ਪਾਇਆ, ਜੋਤੀ ਜੋਤ ਮਿਲਾਏ। ਪਾਖੰਡ ਜਮਕਾਲ ਨਾ ਛੋਡਈ, ਲੈ ਜਾਸੀ ਪਤ ਗਵਾਏ। ਨਾਨਕ ਨਾਮ ਰਤੇ ਸੇ ਉਬਰੇ, ਸੱਚੇ ਸਿਉ ਲਿਵ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ, ਵਡਭਾਗੇ ਹੋ ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ ਆਪ ਜੀ ਨੇ ਚੌਥੀ ਪੌੜੀ ਦੇ ਨਾਲ ਜੋ ਦੂਸਰਾ ਸ਼ਲੋਕ ਦਰਜ ਹੈ ਉਸ ਦਾ ਮੂਲ ਪਾਠ ਸਰਵਣ ਕੀਤਾ ਹੈ। ਇਸ ਸ਼ਲੋਕ ਦੀ ਵਿਚਾਰ ਆਪਾਂ ਕੱਲ੍ਹ ਆਰੰਭ ਕੀਤੀ ਸੀ, ਜਿਸ ਦੇ ਵਿੱਚ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਚਿੰਤਾ ਇੱਕ ਉਹ ਭਿਆਨਕ ਰੋਗ ਹੈ ਜਿਹਦੇ ਵਿੱਚ ਹਰ ਪ੍ਰਾਣੀ ਤਕਰੀਬਨ ਤਕਰੀਬਨ ਉਹ ਫਸਿਆ ਹੋਇਆ ਹੈ। ਤੇ ਮੈਂ ਕੱਲ੍ਹ ਇੱਕ ਸ਼ਬਦ ਵਰਤਿਆ ਸੀ, ਜੇ ਚਿੰਤਾ ਤੋਂ ਬਚਣਾ ਹੈ ਤੇ ਚਿੰਤਨ ਕਰਨਾ ਸ਼ੁਰੂ ਕਰ ਦਿਓ। ਉਹ ਚਿੰਤਨ ਕਿਵੇਂ ਹੋਵੇਗਾ? ਸਤਿਗੁਰੂ ਕਹਿਣ ਲੱਗੇ ਪਰਮਾਤਮਾ ਦਾ ਨਾਮ ਜਪ, ਇੰਨਾ ਕੁ ਨਾਮ ਜਪ ਲਾ ਕਿ ਤੈਨੂੰ ਸਦੀਵੀ ਸੁੱਖ ਆਣ ਕੇ ਮਿਲ ਜਾਵੇ। ਨਾਮ ਜਪਣ ਦੇ ਨਾਲ ਤੇਰਾ ਜਨਮ ਮਰਨ ਦਾ ਗੇੜ ਖਤਮ ਹੋ ਜਾਏਗਾ ਤੇ ਚਿੰਤਾ ਤੋਂ ਖਹਿੜਾ ਛੁੱਟ ਕੇ ਅਚਿੰਤ ਪਰਮਾਤਮਾ ਹਿਰਦੇ 'ਚ ਵਸ ਜਾਵੇਗਾ। ਇਹ ਦੂਸਰੇ ਸ਼ਲੋਕ ਦੀਆਂ ਆਰੰਭਕ ਦੋ ਪੰਕਤੀਆਂ ਜਿਹੜੀਆਂ ਆਪਾਂ ਕੱਲ੍ਹ ਸਾਂਝੀਆਂ ਕੀਤੀਆਂ ਕਿ ਸਤਿਗੁਰ ਸੇਵਿਐ ਸਦਾ ਸੁਖ, ਜਨਮ ਮਰਨ ਦੁਖ ਜਾਏ, ਚਿੰਤਾ ਮੂਲ ਨਾ ਹੋਵਈ, ਅਚਿੰਤ ਵਸੈ ਮਨ ਆਏ। ਇਸ ਪਾਵਨ ਪੰਕਤੀ ਤੇ ਆਪਾਂ ਸਮਾਪਤੀ ਕੀਤੀ ਸੀ। ਮੈਂ ਫਿਰ ਇੱਕ ਗੱਲ ਦੁਹਰਾ ਦੇਵਾਂ, ਜਦੋਂ ਚਿੰਤਨ ਹੋਣ ਲੱਗ ਪਿਆ ਨਾ ਪਰਮਾਤਮਾ ਦਾ, ਉਦੋਂ ਚਿੰਤਾ ਆਪਣੇ ਆਪ ਜਿਹੜੀ ਉਹ ਬੰਦੇ ਦੇ ਖਹਿੜੇ ਨੂੰ ਜਿਹੜਾ ਉਹ ਛੱਡ ਦਿੰਦੀ ਹੈ, ਦੂਰ ਹੋਣੀ ਸ਼ੁਰੂ ਹੋ ਜਾਂਦੀ ਹੈ। ਇੱਕ ਉਦਾਹਰਨ ਦੇ ਦੇਣਾ, ਮੰਨ ਲਓ ਅਸੀਂ ਹੁਣ ਕੁਝ ਦਿਨਾਂ ਦੇ ਵਿੱਚ ਨਵੀਂ ਕਣਕ ਆਈ ਹੈ ਤੇ ਘਰ ਦੇ ਵਿੱਚ ਕਈਆਂ ਨੇ ਭਾਂਡਿਆਂ 'ਚ ਪਾਈ ਹੋਣੀ ਹੈ, ਭੜੋਲਿਆਂ 'ਚ, ਡਰੰਮਾਂ 'ਚ। ਜਦੋਂ ਇੱਕ ਭਾਂਡਾ ਖਾਲੀ ਹੈ, ਉਹਦੇ ਵਿੱਚ ਦੂਸਰੀ ਵਸਤੂ ਤਾਂ ਪਾਈ ਜਾਂਦੀ ਹੈ। ਚਲੋ ਸ਼ਹਿਰਾਂ 'ਚ ਤੇ ਰਿਵਾਜ ਰਿਹਾ ਨਹੀਂ ਹੁਣ ਕਣਕ ਸਾਂਭਦਾ, ਜਿਨ੍ਹਾਂ ਨੇ ਪਿੰਡਾਂ 'ਚ ਸਾਂਭੀ ਉਹਨਾਂ ਨੇ ਡਰੰਮ ਨੂੰ ਧੁੱਪ ਲਵਾਈ, ਸਾਫ਼ ਕੀਤਾ ਵੀ ਜਿਹੜੀ ਨਵੀਂ ਕਿਤੇ ਉਹ ਵੀ ਲੱਗ ਨਾ ਜਾਵੇ ਜਿਵੇਂ ਪੁਰਾਣੀ ਲੱਗੀ। ਇਹ ਇੱਕ ਕੁਦਰਤ ਦਾ ਨਿਯਮ ਹੈ, ਇੱਕ ਭਾਂਡੇ ਦੇ ਵਿੱਚ ਦੋ ਚੀਜ਼ਾਂ ਇਕੱਠੀਆਂ ਨਹੀਂ ਰਹਿ ਸਕਦੀਆਂ। ਸਤਿਗੁਰੂ ਕਹਿੰਦੇ ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਇੱਕ ਭਾਂਡੇ ਦੇ ਵਿੱਚ ਦੂਸਰੀ ਵਸਤੂ ਉਦੋਂ ਹੀ ਜਾ ਕੇ ਟਿਕੇਗੀ ਜਦੋਂ ਪਹਿਲੀ ਵਸਤੂ ਬਾਹਰ ਕੱਢਾਂਗੇ। ਤੇ ਹੁਣ ਚਿੰਤਾ ਬੜਾ ਬਰੀਕ ਵਿਸ਼ਾ ਹੈ, ਭਾਵੇਂ ਮੈਂ ਇੱਥੇ ਕੱਲ੍ਹ ਵੀ ਬੋਲਿਆ ਸੀ, ਥੋੜ੍ਹਾ ਜਿਹਾ ਆਪਾਂ ਇੱਥੇ ਹੋਰ ਗੱਲ ਕਰ ਲੈਂਦੇ ਹਾਂ। ਤੁਸੀਂ ਯਤਨ ਕਰੋਗੇ ਨਾ ਆਪਣੇ ਆਪ ਮੈਂ ਚਿੰਤਾ ਤੋਂ ਬਾਹਰ ਜਾਵਾਂ ਤੇ ਨਿਕਲਿਆ ਨਹੀਂ ਜਾਵੇਗਾ। ਇਹ ਇੱਕ ਦਲਦਲ ਹੈ ਤੇ ਇਹ ਏਡੀ ਇੱਕ ਭਿਆਨਕ ਬਿਮਾਰੀ, ਇੱਕ ਚਿੰਤਾ ਹੋ ਗਈ, ਇੱਕ ਹਉਮੈ ਹੋ ਗਈ। ਇਹ ਬੰਦਾ ਕਹਿ ਵੀ ਦਵੇ ਨਾ ਵੀ ਮੈਂ ਚਿੰਤਾ ਨਹੀਂ ਕਰਦਾ ਤੇ ਬਦੋ ਬਦੀ ਆਣ ਕੇ ਬੰਦੇ ਨੂੰ ਘੇਰ ਲੈਂਦੀ ਹੈ। ਹੁਣ ਜਿੱਥੇ ਚਿੰਤਾ ਹੈ, ਮੈਂ ਕੱਲ੍ਹ ਜਿਹੜੀ ਗੱਲ ਕਰ ਰਿਹਾ, ਕੱਲ੍ਹ ਇਹ ਗੱਲ ਕਹੀ ਸੀ ਕਿ ਉੱਥੇ ਸਿਮਰਨ ਕਰਨਾ ਸ਼ੁਰੂ ਕਰ ਦਿਓ, ਉੱਥੇ ਚਿੰਤਨ ਕਰਨਾ ਸ਼ੁਰੂ ਕਰ ਦਿਓ। ਮਨ ਉਹੋ ਹੀ ਹੈ, ਕੱਲਾ ਬੈਠਾ ਹੈ ਤੇ ਸੋਚਦਾ ਪਿਆ ਹੈ। ਮਨ ਜਿਹੜਾ ਉਹ ਮਨ ਉਹੀ ਰਹਿਣਾ, ਬੰਦਾ ਇੱਕੋ ਹੀ ਹੈ। ਉਹ ਕੱਲਾ ਬੈਠਾ ਤੇ ਉਹ ਕੁਝ ਨਾ ਕੁਝ ਸੋਚੀ ਜਾ ਰਿਹਾ, ਨੈਗੇਟਿਵ ਸੋਚੀ ਜਾਵੇਗਾ, ਮਾੜੀਆਂ ਚੀਜ਼ਾਂ ਸੋਚੀ ਜਾਵੇਗਾ ਜੋ ਉਹਦੀ ਲਾਈਫ 'ਚ ਹੋਈਆਂ ਨੇ। ਪਰ ਉਹ ਬੰਦਾ ਜੇ ਕਿਤੇ ਬਾਣੀ ਪੜ੍ਹਨ ਲੱਗ ਪਏ, ਨਾਮ ਜਪਣ ਲੱਗ ਪਏ, ਮਨ ਉਹੋ ਹੀ ਹੈ, ਉਹਦਾ ਧਿਆਨ ਜਿਹੜਾ ਜਿਹੜਾ ਸੀ ਉਹ ਤਬਦੀਲ ਹੋ ਗਿਆ। ਜਦੋਂ ਧਿਆਨ ਸਿਮਰਨ ਦੇ ਵਿੱਚ ਆ ਜਾਊਗਾ, ਉਹ ਧਿਆਨ ਆਪਣੇ ਆਪ ਹੀ ਚਿੰਤਾ ਨੂੰ ਖਤਮ ਕਰ ਦੇਵੇਗਾ। ਟਿਕਣੀ ਅੰਦਰ ਚੀਜ਼ ਇੱਕੋ ਹੀ ਹੈ, ਸਾਡੇ ਹੱਥ ਦੇ ਵਿੱਚ ਹੈ। ਮੈਂ ਇੱਕ ਵਾਰੀ ਉਦਾਹਰਨ ਦਿੱਤੀ ਸੀ, ਤੁਸੀਂ ਨਾ ਪੰਜ ਕਿਲੋ ਦਾ ਭਾਰ ਚੁੱਕੋ, ਹੱਥ ਤੇ ਰੱਖੋ, ਬੜੇ ਨਾਰਮਲ ਆਪਾਂ ਰੱਖ ਲਾਂਗੇ, ਕੋਈ ਬਹੁਤਾ ਹੈਵੀ weight ਨਹੀਂ ਹੈਗਾ, ਬਾਂਹ ਦਰਦ ਨਹੀਂ ਹੋਵੇਗੀ, ਇੱਕ ਦੋ ਮਿੰਟ ਰੱਖੋਗੇ ਤੇ ਵਾਪਸ ਕਰ ਦਿਓ। ਉਸ ਤੋਂ ਬਾਅਦ ਤੁਸੀਂ ਪੰਜ ਮਿੰਟ ਖਾਲੀ ਬਾਂਹ ਇੱਦਾਂ ਕਰ ਲਓ। ਮੈਂ ਉਦੋਂ ਗਲਾਸ ਦੀ ਉਦਾਹਰਨ ਦਿੱਤੀ ਸੀ, ਤੁਹਾਨੂੰ ਚੇਤਾ ਹੋਣਾ। ਖਾਲੀ ਬਾਂਹ ਸਿੱਧੀ ਕਰ ਲਓ, ਖਾਲੀ ਬਾਂਹ ਵੀ ਜੇ ਤੁਸੀਂ ਮੰਨ ਲਓ ਹੱਥ ਸਿੱਧੀ ਕੀਤੀ, ਇਹਦੇ 'ਚ ਵੀ ਦਰਦ ਹੋਣੀ ਸ਼ੁਰੂ ਹੋ ਜਾਏਗੀ। ਫੜਿਆ ਕੁਛ ਨਹੀਂ ਹੱਥ 'ਚ, ਖਾਲੀ ਮੁੱਠੀ ਹੈ, ਪਰ ਖਾਲੀ ਮੁੱਠੀ ਵੀ ਹੱਥ ਦੇ ਵਿੱਚ ਦਰਦ ਕਰਨੀ ਸ਼ੁਰੂ ਕਰ ਦਿੰਦੀ ਹੈ। ਇੱਕ ਗੱਲ ਯਾਦ ਰੱਖਿਓ, ਚਿੰਤਾ ਚੋਂ ਨਿਕਲਣਾ ਕੁਛ ਨਹੀਂ, ਪਰ ਜੇ ਤੁਸੀਂ ਫੜ ਕੇ ਬੈਠੇ ਜੇ, ਇਹਨੇ ਦਰਦ ਦੇਣਾ ਤੁਹਾਨੂੰ ਸ਼ੁਰੂ ਕਰ ਦੇਣਾ ਹੈ।
ਕੱਲ ਸ਼ਲੋਕ ਪੜਿਆ ਸੀ ਨਾ ਕਿ ਚਿੰਤਾ ਤਾ ਕੀ ਕੀਜੀਐ, ਚਿੰਤਾ ਤੇ ਤੂੰ ਤਾਂ ਕਰਨਾ ਵੀ ਜੇ ਤੇਰੇ ਨਾਲ ਕੁਝ ਵੱਖਰਾ ਹੋਇਆ ਹੈ ਤੇ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਹ ਤੇ ਆਉਣ ਜਾਣ ਦਾ ਚੱਕਰ ਹੈ ਦੁਨੀਆ ਦਾ। ਕੋਈ ਅੱਜ ਚੱਕਰ ਕੱਟਦਾ ਹੈ, ਕੋਈ ਕੱਲ ਨੂੰ ਕੱਟ ਦੇਗਾ, ਕਿਸੇ ਦਾ ਸਰਕਲ ਛੋਟਾ ਹੈ, ਕਿਸੇ ਦਾ ਵੱਡਾ ਹੈ, ਚੱਕਰ ਤੇ ਪੂਰਾ ਹੋਵੇਗਾ ਨਾ। ਇਸ ਕਰਕੇ ਭਲਿਆ ਜੇ ਤੂੰ ਚਿੰਤਾ ਫੜ ਕੇ ਬੈਠਾ ਹੋਇਆ ਹੈ ਤੇ ਇਹਦੇ ਨਾਲ ਨੁਕਸਾਨ ਤੇਰਾ ਹੋਣਾ ਹੈ, ਇਹਨੂੰ ਛੱਡ ਦੇਵੇਂਗਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਚਿੰਤਾ ਮੂਲ ਨਾ ਹੋਵਈ, ਇਸ ਚਿੰਤਾ ਨੂੰ ਖਹਿੜਾ ਛਡਾ ਲੇਗਾ ਜਦੋਂ ਅਚਿੰਤ ਵਸੈ ਮਨ ਆਏ। ਅਚਿੰਤ ਦਾ ਅਰਥ ਕੀਤਾ ਸੀ ਉਹ ਪਰਮਾਤਮਾ ਜਿਹੜਾ ਚਿੰਤਾ ਤੋਂ ਰਹਿਤ ਹੈ, ਕਹਿਣ ਲੱਗੇ ਉਹ ਅਚਿੰਤ ਪਰਮਾਤਮਾ ਜਿਹੜਾ ਹੈ ਤੇਰੇ ਹਿਰਦੇ ਦੇ ਵਿੱਚ, ਮਨ ਦੇ ਵਿੱਚ ਆਣ ਕੇ ਵਸ ਜਾਵੇਗਾ। ਜਿੱਥੇ ਮਾਲਕ ਆਣ ਕੇ ਵਸ ਗਿਆ, ਫਿਰ ਬਾਣੀ ਕਹਿੰਦੀ ਹੈ ਜਾ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਛ ਮੈਨੂੰ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਜਦੋਂ ਅੱਗੇ ਚਿੰਤਾ ਸੀ ਵੀ ਮੇਰੇ ਨਾਲ ਕੌਣ ਖੜੇਗਾ, ਹੁਣ ਪਤਾ ਹੈ ਕਿ ਮੇਰੇ ਨਾਲ ਪਰਮਾਤਮਾ ਖਲੋਤਾ ਹੈ। ਫਿਰ ਬਾਣੀ ਆਂਦੀ ਹੈ ਕਿ ਸਿਰ ਉੱਪਰ ਠਾਡਾ ਗੁਰ ਸੂਰਾ ਨਾਨਕ ਤਾਂ ਕੇ ਕਾਰਜ ਪੂਰਾ। ਜਦੋਂ ਪਰਮਾਤਮਾ ਆਣ ਕੇ ਵਸ ਗਿਆ, ਉਦੋਂ ਤੇਰੇ ਨਾਲ ਤੇਰੀ ਮਦਦ ਵਾਸਤੇ ਪਰਮਾਤਮਾ ਖਲੋਤਾ ਹੈ। ਤੇ ਇਹ ਯਕੀਨ ਕਰਕੇ ਜਾਣਿਓ, ਮੈਂ ਕੱਲ ਵੀ ਕਿਹਾ ਸੀ ਕਿਸੇ ਨੇ ਸਾਥ ਨਹੀਂ ਦੇਣਾ। ਆਪਾਂ ਜਿਹੜਾ ਸ਼ਬਦ ਪੜਿਆ ਸੀ ਕਿਸੇ ਹੀ ਧੜਾ ਕੀ ਆ ਮਿੱਤਰ ਸੁੱਤ ਨਾਲ ਭਾਈ, ਕਿਸੇ ਨੇ ਸਾਥ ਨਹੀਂ ਦੇਣਾ, ਪਰ ਬਾਣੀ ਕਹਿੰਦੀ ਹੈ ਜੇ ਤੂੰ ਪਰਮਾਤਮਾ ਦਾ ਸਾਥ ਲਵੇਂਗਾ ਤੇ ਉਹ ਹਰ ਤੇਰਾ ਕਾਰਜ ਆਪ ਆਣ ਕੇ ਕਰੇਗਾ। ਇੱਕ ਬਚਨ ਪੜ੍ਹਦੇ ਜੇ ਤੁਸੀਂ, ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ ਰਾਮ। ਜੇ ਤੂੰ ਉਹਦੇ ਨਾਲ ਜੁੜੇਗਾ, ਉਹ ਤੇਰੇ ਸਾਰੇ ਕੰਮ ਕਰਨ ਵਾਸਤੇ ਪਰਮਾਤਮਾ ਜਿਹੜਾ ਹੈ ਆਪ ਫਿਰ ਹਾਜ਼ਰ ਹੋਵੇਗਾ। ਚਿੰਤਾ ਮੂਲ ਨਾ ਹੋਵਈ, ਕਹਿਣ ਲੱਗੇ ਚਿੰਤਾ ਉੱਕੀ ਨਹੀਂ ਤੈਨੂੰ ਸਤਾਵੇਗੀ। ਅਚਿੰਤ ਵਸੈ ਮਨ ਆਏ, ਉਹ ਅਚਿੰਤ ਪਰਮਾਤਮਾ ਜਿਹੜਾ ਏ ਤੇਰੇ ਮਨ ਦੇ ਵਿੱਚ ਆਣ ਕੇ ਵਸ ਜਾਵੇਗਾ। ਅੰਤਰ ਤੀਰਥ ਗਿਆਨ ਹੈ ਸਤਿਗੁਰ ਦੀਆ ਬੁਝਾਏ। ਸਤਿਗੁਰੂ ਜੀ ਇੱਥੇ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਅੰਤਰ ਤੇਰੇ ਹਿਰਦੇ ਦੇ ਵਿੱਚ ਤੀਰਥ, ਤੀਰਥ ਦਾ ਅੱਖਰੀ ਅਰਥ ਹੁੰਦਾ ਜੀ ਪਵਿੱਤਰ ਅਸਥਾਨ। ਹੁਣ ਸਮੱਸਿਆ ਇਹ ਹੈ ਵੀ ਸਾਨੂੰ ਕਈ ਵਾਰੀ ਕਈ ਸ਼ਬਦਾਂ ਤੋਂ ਨਾ ਕੰਡ ਬੜੀ ਲੜਦੀ ਹੈ। ਅੱਜ ਜਿਵੇਂ ਤੂੜੀ ਤੋਂ ਲੜਦੀ ਨਾ, ਇੱਦਾਂ ਕਈ ਸ਼ਬਦਾਂ ਤੋਂ ਵੀ ਲੜਦੀ। ਇਹ ਤੇ ਹਿੰਦੂ ਮਤ ਦੇ ਸ਼ਬਦ ਨੇ, ਭਲਿਓ ਇਹਦੇ ਅਰਥ ਪੜ੍ਹ ਕੇ ਵੇਖੀ, ਉਹਦਾ ਅਰਥ ਹੁੰਦਾ ਪਵਿੱਤਰ ਸਥਾਨ, ਉਹਨੂੰ ਤੀਰਥ ਕਿਹਾ ਜਾਂਦਾ ਹੈ। ਸਤਿਗੁਰੂ ਕਹਿੰਦੇ ਤੇਰੇ ਅੰਦਰ ਹੀ ਤੀਰਥ ਰੂਪੀ ਗਿਆਨ ਹੈ, ਗਿਆਨ ਰੂਪੀ ਜਿਹੜਾ ਤੀਰਥ ਹੈ ਉਹ ਤੇਰੇ ਹਿਰਦੇ ਦੇ ਵਿੱਚ ਹੀ ਮੌਜੂਦ ਹੈ, ਪਰ ਲੱਭਦਾ ਕਿਹਨੂੰ ਹੈ? ਸਤਿਗੁਰ ਦੀਆ ਬੁਝਾਏ। ਜਿਹਨੂੰ ਗੁਰੂ ਸੂਝ ਬਖਸ਼ਿਸ਼ ਕਰਦਾ ਹੈ ਨਾ, ਉਹਨੂੰ ਅੰਦਰ ਜਿਹੜਾ ਹੈ ਉਹ ਤੀਰਥ ਜਿਹੜਾ ਗਿਆਨ ਰੂਪੀ ਤੀਰਥ ਉਹ ਲੱਭ ਜਾਂਦਾ ਹੈ।
ਮਾਲਕ ਮਿਹਰ ਰੱਖੇ, ਕਦੀ ਕਿਸੇ ਦੀ ਨਿਗਾਹ ਨਾ ਖਰਾਬ ਹੋਵੇ। ਇੱਕ ਉਦਾਹਰਨ ਦੇ ਦਿੰਦਾ, ਸਾਡੀ ਨਿਗਾਹ ਕੰਮ ਕਰਦੀ ਹੈ ਨਾ, ਸਾਨੂੰ ਬਾਹਰ ਚੀਜ਼ਾਂ ਨਜ਼ਰ ਆਉਂਦੀਆਂ ਨੇ। ਮੰਨ ਲਓ ਆਪਾਂ ਜਿੰਨੇ ਵੀ ਜਾਣੇ ਬੈਠੇ ਆ, ਨਿੱਕਾ ਜਿਹਾ ਪ੍ਰੈਕਟੀਕਲ ਕਰ ਲਿਓ ਜਦੋਂ ਮਰਜ਼ੀ। ਆਪਾਂ ਸਾਰੇ ਅੱਖਾਂ ਖੋਲ ਕੇ ਬੈਠੇ ਆ, ਇੱਕ ਦੂਜੇ ਨੂੰ ਸਾਰਾ ਕੁਝ ਦੇਖ ਰਿਹਾ, ਦਰਬਾਰ ਦੇਖ ਰਿਹਾ, ਸਤਿਗੁਰਾਂ ਦਾ ਪਾਵਨ ਸਰੂਪ ਦੇਖ ਰਿਹਾ, ਆਪਾਂ ਸਾਰੇ ਇੱਧਰ ਉੱਧਰ ਦੇਖ ਰਹੇ ਹਾਂ। ਅੱਖਾਂ ਬੰਦ ਕਰ ਦਿਓ, ਕੀ ਹੋਵੇਗਾ? ਕੁਝ ਨਹੀਂ ਨਜ਼ਰ ਆਉਣਾ। ਅੱਖਾਂ ਮੌਜੂਦ ਨੇ, ਫਿਰ ਸੁਣੋ, ਅੱਖਾਂ ਮੌਜੂਦ ਨੇ, ਪਲਕਾਂ ਠਾਂ ਕਰ ਦਿੱਤੀਆਂ, ਕੁਛ ਨਜ਼ਰ ਨਹੀਂ ਆਇਆ। ਤੇ ਤੁਸੀਂ ਆਖੋ ਇੱਥੇ ਤੇ ਹੈ ਹੀ ਕੁਛ ਨਹੀਂ, ਇੱਥੇ ਤੇ ਬੈਠਾ ਹੀ ਕੋਈ ਨਹੀਂ, ਇੱਥੇ ਤੇ ਖਾਲੀ ਹੈ ਸਾਰਾ, ਮੈਨੂੰ ਤਾਂ ਕੋਈ ਨਜ਼ਰ ਨਹੀਂ ਆ ਰਿਹਾ। ਅਗਲਾ ਆਖੇਗਾ ਭਾਈ ਅੱਖਾਂ ਖੋਲ, ਖੋਲੇਗਾ ਤੈਨੂੰ ਪਤਾ ਲੱਗੇਗਾ। ਇਹ ਤਾਂ ਉਦਾਹਰਨ ਦਿੱਤੀ, ਅੰਦਰ ਸਤਿਗੁਰੂ ਕਹਿੰਦੇ ਤੇਰੇ ਤੀਰਥ ਹੈ, ਗਿਆਨ ਹੈ, ਬਸ ਅੰਦਰ ਦੀਆਂ ਅੱਖਾਂ ਨਹੀਂ ਖੋਲਦਾ, ਤੂੰ ਅੱਖਾਂ ਹੀ ਬਾਹਰ ਵਾਲੇ ਪਾਸੇ ਖੋਲੀਆਂ ਨੇ। ਜਦੋਂ ਜਦੋਂ ਅੰਦਰ ਨੂੰ ਅੱਖਾਂ ਖੋਲੇਗਾ ਤੇ ਤੈਨੂੰ ਅੰਦਰੋਂ ਗਿਆਨ ਜਿਹੜਾ ਉਹ ਨਜ਼ਰ ਆ ਜਾਏਗਾ, ਤੈਨੂੰ ਅੰਦਰੋਂ ਰੱਬ ਦਾ ਜਿਹੜਾ ਉਹ ਗਿਆਨ ਪ੍ਰਾਪਤ ਹੋ ਜਾਏਗਾ। ਤੇ ਰੱਬ ਦਾ ਨਹੀਂ, ਬਾਣੀ ਨੇ ਹਰ ਇੱਕ ਗੱਲ ਜਿਹੜੀ ਉਹ ਅੰਦਰ ਨੂੰ ਲੈ ਕੇ ਕੀਤੀ। ਜਿੱਥੇ ਇਹ ਸ਼ੁਭ ਗੁਣ ਅੰਦਰ ਮੌਜੂਦ ਨੇ, ਬਾਣੀ ਨੇ ਕਿਹਾ ਉੱਥੇ ਪੰਜ ਜਿਹੜੇ ਵਿਕਾਰ ਉਹ ਵੀ ਮੌਜੂਦ ਨੇ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ ਕੋਈ ਨਾ ਸੁਣੈ ਪੁਕਾਰਾ। ਅੰਦਰ ਸਾਰਾ ਕੁਝ ਮੌਜੂਦ ਹੈ, ਪਰ ਅਸੀਂ ਇਹਨੂੰ ਖੋਜਣ ਦਾ ਯਤਨ ਕਰੀਏ। ਤੇ ਜਦੋਂ ਤੁਸੀਂ ਅੰਦਰੋਂ ਖੋਜਣ ਲੱਗ ਪਏ ਨਾ, ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਉਹ ਤੇਰੇ ਅੰਦਰ ਮੌਜੂਦ ਹੈ, ਜੋ ਖੋਜਿਆ ਸੋ ਪਾਵੈ। ਮੁਸ਼ਕਲ ਇਸ ਗੱਲ ਦੀ ਹੈ, ਦੋ ਤਰ੍ਹਾਂ ਦੇ ਲੋਕ ਤਰੱਕੀ ਕਰਦੇ ਨੇ। ਇੱਕ ਮਨੁੱਖ ਉਹ ਹੈ ਜਿਹੜਾ ਅੱਖਾਂ ਦੇ ਨਾਲ ਪਦਾਰਥ ਦੀ ਖੋਜ ਕਰਦਾ ਹੈ, ਉਹਨੂੰ ਅਸੀਂ ਵਿਗਿਆਨੀ ਕਹਿੰਦੇ ਹਾਂ। ਕਦੀ ਨੇਤਰਹੀਣ ਤੁਸੀਂ ਜੀਵਨ ਦੇ ਵਿੱਚ ਵਿਗਿਆਨੀ ਨਹੀਂ ਕੋਈ ਵੇਖਿਆ ਹੋਵੇਗਾ ਵੀ ਕਿਸੇ ਨੇ ਖੋਜ ਕੀਤੀ ਤੇ ਉਹ ਅੱਖਾਂ ਤੋਂ ਦੀਦਾ ਨਾ ਹੋਵੇ। ਪਦਾਰਥ ਅੱਖਾਂ ਦੇ ਨਾਲ ਹੀ ਵੇਖਿਆ ਜਾਵੇਗਾ। ਬਾਹਰੀ ਪਦਾਰਥ ਵੇਖਣ ਵਾਸਤੇ ਅੱਖਾਂ ਮੌਜੂਦ ਚਾਹੀਦੀਆਂ ਨੇ। ਜਿਹਨੇ ਬਾਹਰ ਪਦਾਰਥ ਦੀ ਖੋਜ ਕੀਤੀ, ਉਹਨੂੰ ਪਦਾਰਥ ਦੇ ਵਿੱਚੋਂ ਕਈ ਚੀਜ਼ਾਂ ਮਿਲ ਗਈਆਂ। ਦੂਜੇ ਲੋਕ ਉਹ ਨੇ ਜਿਹਨੇ ਅੰਦਰ ਨੂੰ ਖੋਜਿਆ। ਅੰਦਰ ਨੂੰ ਖੋਜਣ ਵਾਸਤੇ ਅੱਖਾਂ ਨਹੀਂ, ਅੰਦਰ ਨੂੰ ਖੋਜਣ ਵਾਸਤੇ ਸਰੋਤ ਚਾਹੀਦੇ ਨੇ। ਅੱਜ ਤੱਕ ਬੋਲਾ ਕਦੀ ਤੁਸੀਂ ਕੋਈ ਸੰਤ ਨਹੀਂ ਵੇਖਿਆ ਹੋਵੇਗਾ। ਡਾਕਟਰ ਸਾਹਿਬ, ਤੁਹਾਡੇ ਜੀਵਨ ਤੁਸੀਂ ਇਤਿਹਾਸ ਪੜ੍ਹਿਆ ਹੈ, ਕਦੀ ਵੀ ਤੁਸੀਂ ਜਿਹੜਾ ਹੈ ਉਹ ਬੋਲਾ ਕੋਈ ਸੰਤ ਨਹੀਂ ਵੇਖਿਆ ਹੋਵੇਗਾ। ਜਿਹੜਾ ਸੁਣ ਨਹੀਂ ਸਕਦਾ ਉਹ ਸ਼ਬਦ ਦਾ ਅਭਿਆਸ ਕੀ ਕਰੇਗਾ? ਜਿਹਨੇ ਅੰਦਰ ਨੂੰ ਖੋਜਣ ਦਾ ਯਤਨ ਕੀਤਾ, ਉਹਨੇ ਪਰਮਾਤਮਾ ਨੂੰ ਖੋਜਿਆ, ਉਹ ਸੰਤ ਕਹਾਇਆ। ਜਿਹਨੇ ਬਾਹਰ ਨੂੰ ਖੋਜਿਆ, ਉਹਨੇ ਨਵੀਆਂ ਨਵੀਆਂ ਕਾਢਾਂ ਕੱਢੀਆਂ, ਅਣੂ ਤੱਕ ਪਹੁੰਚ ਗਿਆ, ਪਰ ਉਹ ਇੱਕ ਵਿਗਿਆਨੀ ਅਖਵਾਇਆ। ਖੋਜ ਦੋਵਾਂ ਦੀ ਹੈ।
ਪਰ ਇੱਕ ਗੱਲ ਜਾ ਕੇ ਤਬਦੀਲ ਹੋ ਜਾਂਦੀ ਹੈ, ਜਿਹੜਾ ਬਾਹਰ ਨੂੰ ਖੋਜਦਾ ਏ ਕਈ ਵਾਰੀ ਅੰਦਰ ਨੂੰ ਟਿਕਾ ਨਹੀਂ ਮਿਲਦਾ। ਜਿਹੜਾ ਅੰਦਰ ਨੂੰ ਟਿਕਾ ਅੰਦਰ ਨੂੰ ਖੋਜਦਾ ਉਹਨੂੰ ਬਾਹਰੀ ਵੀ ਟਿਕਾ ਆ ਜਾਂਦਾ ਤੇ ਉਹਦਾ ਅੰਦਰ ਵੀ ਟਿਕ ਜਾਂਦਾ। ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਏ। ਸਤਿਗੁਰੂ ਕਹਿੰਦੇ ਗਿਆਨ ਤੇਰੇ ਅੰਦਰ ਹੈ, ਬਾਹਰੋਂ ਨਾ ਲੱਭ। ਇੱਥੇ ਮੈਂ ਨਿੱਕੀ ਜਿਹੀ ਉਦਾਹਰਨ ਦੇ ਦਾਂ। ਕਈ ਵਾਰੀ ਨਾ ਆਪਾਂ ਜਦੋਂ ਸਰਚ ਕਰਦੇ ਹਾਂ ਕਿਸੇ ਚੀਜ਼ ਤੇ, ਬੰਦਾ ਬੜਾ ਸੋਚਦਾ ਮੈਂ ਇਹਦਾ ਕੀ ਪੱਖ ਅੱਗੇ ਰੱਖਾਂ, ਇੱਥੇ ਕਿਹੜੀ ਐਗਜ਼ਾਮਪਲ ਵਰਤਾਂ, ਕਿਹੜੀ ਉਦਾਹਰਨ ਦੇਵਾਂ, ਇਹਨੂੰ ਕਿਵੇਂ ਜਿਹੜਾ ਉਹ ਸਾਹਮਣੇ ਪੇਸ਼ ਕਰਾਂ। ਸੋਚਦੇ ਜਾਓ ਸੋਚਦੇ ਜਾਓ, ਇੱਕਦਮ ਅੰਦਰੋਂ ਫਿਰ ਆਈਡੀਆ ਹੁੰਦਾ ਹੈ। ਆਪਾਂ ਕਹਿੰਦੇ ਹਾਂ ਆਹ ਆਈਡੀਆ ਠੀਕ ਹੈ। ਉਹ ਕਿੱਥੋਂ ਆਇਆ? ਅੰਦਰੋਂ ਫੁੱਟਿਆ ਨਾ, ਅੰਦਰੋਂ ਆਈਡੀਆ ਆਇਆ ਤੇ ਤੁਹਾਡੇ ਜਿਹੜਾ ਕੋਈ ਵੀ ਪ੍ਰੋਜੈਕਟ ਰੁਕਿਆ ਹੋਇਆ ਉਹਦਾ ਹੱਲ ਹੋ ਜਾਂਦਾ ਹੈ। ਇਹ ਮੈਂ ਇੱਕ ਸਿਰਫ ਬਾਹਰੀ ਉਦਾਹਰਨ ਲਈ ਹੈ, ਕਿਉਂਕਿ ਅੰਦਰ ਗਿਆਨ ਦਾ ਇੱਕ ਚਸ਼ਮਾ ਹੈ, ਉਹ ਲਗਾਤਾਰ ਗਿਆਨ ਅੰਦਰੋਂ ਪ੍ਰਗਟ ਹੋ ਰਿਹਾ ਹੈ। ਬਸ ਸਤਿਗੁਰੂ ਕਹਿੰਦੇ ਸਤਿਗੁਰ ਦੀਆ ਬੁਝਾਏ, ਤੈਨੂੰ ਉਹ ਸਮਝਣ ਵਾਸਤੇ ਗੁਰੂ ਦੀ ਸੂਝ ਸੂਝ ਚਾਹੀਦੀ ਹੈ, ਗੁਰੂ ਦੀ ਮੱਤ ਚਾਹੀਦੀ, ਉਹਦੇ ਤੱਕ ਪਹੁੰਚਣਾ ਕਿਵੇਂ ਹੈ। ਕਈ ਵਾਰੀ ਬੰਦਾ ਕਹਿ ਦੇਵੇਗਾ ਵੀ ਮੈਨੂੰ ਤੇ ਅੰਦਰੋਂ ਕੱਖ ਨਹੀਂ ਮਿਲਿਆ। ਤੁਸੀਂ ਅੱਖਾਂ ਬੰਦ ਕਰਕੇ ਵੇਖੋ, ਸਿੱਧਾ ਇੱਥੇ ਧਿਆਨ ਲਾਓਗੇ, ਮੱਥੇ 'ਚ ਸਿਰ ਪੀੜ ਹੋਣ ਲੱਗ ਪਏਗੀ, ਜਿਹਨੂੰ ਇਹਦੇ ਬਾਰੇ ਜਾਣਕਾਰੀ ਨਹੀਂ। ਉਹ ਆਖੇਗਾ ਅੰਦਰ ਅੱਖਾਂ ਬੰਦ ਕਰਦਾ ਮੇਰੇ ਤੇ ਹਨੇਰਾ ਨਜ਼ਰ ਆਉਂਦਾ ਏ। ਇੱਕ ਉਦਾਹਰਨ ਦੇ ਦੇਵਾਂ, ਜ਼ਮੀਨ ਦੇ ਥੱਲੇ ਪਾਣੀ ਹੈ। ਆਪਾਂ ਪਹਿਲਾਂ ਨਲਕਿਆਂ ਦੇ ਨਾਲ ਕੱਢਦੇ ਸਭ, ਪੁਰਾਣੇ ਸਮੇਂ 'ਚ ਖੂਹ ਵਾਲੇ ਸਨ, ਚਲੋ ਅਸੀਂ ਖੂਹ ਤੇ ਨਹੀਂ ਵੇਖੇ, ਨਲਕੇ ਆ ਗਏ, ਹੁਣ ਮੋਟਰ ਆ ਗਈ। ਕਿੱਦਾਂ ਪ੍ਰਗਟ ਹੁੰਦਾ ਹੈ ਪਾਣੀ? ਬੋਰ ਕਰਨਾ ਪੈਂਦਾ ਹੈ ਨਾ। ਪਾਣੀ ਮੌਜੂਦ ਹੈ ਪਰ ਤੁਹਾਨੂੰ ਬਾਹਰੋਂ ਜਿਹੜਾ ਉਹ ਇੱਕ ਸਿਸਟਮ ਦੇ ਨਾਲ ਚੱਲਣਾ ਪੈਣਾ, ਬੋਰ ਕਰਨਾ ਪੈਣਾ, ਤੁਹਾਨੂੰ ਪਾਈਪਾਂ ਪਾਉਣੀਆਂ ਪੈਣੀਆਂ ਨੇ। ਜਦੋਂ ਪਾਣੀ ਤੱਕ ਪਹੁੰਚ ਕੇ ਜਿੰਨਾ ਮਰਜ਼ੀ ਫਿਰ ਕੱਢੀ ਜਾਇਓ, ਹਰ ਕੋਈ ਬੋਰ ਕਰ ਲੇਗਾ? ਪਾਈਪਾਂ ਹੀ ਮਾਰਨੀਆਂ ਨੇ, ਪੰਪ ਹੀ ਮਾਰਨਾ ਹੈ। ਤੁਸੀਂ ਮਾਰਕੀਟ ਚੋਂ ਮਿਲ ਜਾਂਦਾ, ਲਿਆ ਕੇ ਆਖੋ ਮੈਂ ਬੋਰ ਕਰ ਲਾਂ, ਨਹੀਂ, ਜਿਹੜਾ ਇਸ ਚੀਜ਼ ਦਾ ਮਾਹਰ ਹੈ ਉਹੀਓ ਇਸ ਕੰਮ ਨੂੰ ਕਰੇਗਾ। ਜਿਹੜਾ ਅੰਦਰ ਨੂੰ ਖੋਜਣ ਦਾ ਮਾਹਰ ਹੈ ਉਹ ਗਿਆਨ ਤੱਕ ਪਹੁੰਚ ਜਾਂਦਾ। ਚੀਜ਼ਾਂ ਸਾਰੀਆਂ ਮੌਜੂਦ ਹੁੰਦੀਆਂ ਨੇ। ਮੈਂ ਇੱਕ ਵਾਰੀ ਕਿਹਾ ਸੀ ਹੱਲ ਹਰ ਇੱਕ ਗੱਲ ਦਾ ਮਿਲ ਜਾਂਦਾ, ਸਾਨੂੰ ਕੱਢਣ ਦੀ ਜਾਂਚ ਹੋਣੀ ਚਾਹੀਦੀ ਹੈ। ਸਤਿਗੁਰੂ ਕਹਿ ਰਹੇ ਨੇ ਤੇਰੇ ਅੰਦਰ ਗਿਆਨ ਹੈ, ਤੇ ਜਿਹੜਾ ਅੰਦਰੋਂ ਗਿਆਨ ਪ੍ਰਗਟ ਹੋਵੇਗਾ, ਯਾਦ ਰੱਖਿਓ ਉਹ ਗਿਆਨ ਤੁਹਾਨੂੰ ਬਾਹਰੀ ਕਿਤਾਬਾਂ ਦੇ ਵਿੱਚੋਂ ਨਹੀਂ ਮਿਲੇਗਾ, ਕਿਉਂਕਿ ਬਾਹਰੀ ਜਿਹੜੀ ਖੋਜ ਕੀਤੀ ਜਾਂਦੀ ਹੈ ਬਹੁਤਾਂਤ ਜਿਹੜੀ ਹੈ ਉਹ ਪੜ੍ਹ ਕੇ ਕੀਤੀ ਜਾਂਦੀ ਹੈ, ਜਿਹੜੀ ਅੰਦਰ ਖੋਜ ਕੀਤੀ ਜਾਂਦੀ ਉਹ ਜੁੜ ਕੇ ਕੀਤੀ ਜਾਂਦੀ ਹੈ। ਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਹੈ, ਇਹਨੂੰ ਸਤਿਗੁਰਾਂ ਨੇ ਪਾਣੀ ਪਾਵਨ ਬਾਣੀ ਦੇ ਵਿੱਚ ਕਿਹਾ, ਕਹਿਣ ਲੱਗੇ ਅੰਮ੍ਰਿਤ ਬਾਣੀ ਤੱਤ ਵਖਾਣੀ ਗਿਆਨ ਧਿਆਨ ਵਿੱਚ ਆਈ। ਕਹਿੰਦੇ ਜਿਹੜੀ ਤੱਤ ਦੀ ਗੱਲ ਹੈ ਨਾ, ਜਿਹੜੀ ਅੰਮ੍ਰਿਤ ਬਾਣੀ ਤੁਹਾਨੂੰ ਦਿੱਤੀ ਹੈ, ਚੌਦਾਂ ਸੌ ਤੀਹ ਅੰਗ ਨੇ ਸਾਡੇ ਕੋਲ, ਇਹ ਐਵੇਂ ਨਹੀਂ ਲਿਖੀ ਪਈ ਜਿਵੇਂ ਇੱਕ ਕਵੀ ਨੇ ਕਵਿਤਾ ਲਿਖੀ, ਦੋ ਲਾਈਨਾਂ ਲਿਖੀਆਂ, ਫਿਰ ਆਖਿਆ ਨਹੀਂ ਇਹ ਸ਼ਬਦ ਨਹੀਂ ਪਰਫੈਕਟ ਤੇ ਮੈਂ ਇਹਨੂੰ ਕੱਟ ਕੇ ਹੋਰ, ਇੱਦਾਂ ਨਹੀਂ ਲਿਖੀ।
ਅੰਮ੍ਰਿਤ ਬਾਣੀ ਤਤ ਵਖਾਣੀ ਗਿਆਨ, ਇਹ ਗਿਆਨ ਚੋਂ ਪ੍ਰਗਟ ਹੋਈ। ਹੁਣ ਗਿਆਨ ਕਿੱਥੋਂ ਨਿਕਲਿਆ? ਧਿਆਨ। ਜਦੋਂ ਪਰਮਾਤਮਾ ਦੇ ਨਾਲ ਧਿਆਨ ਜੁੜਿਆ, ਸੁਰਤ ਜੁੜੀ, ਜੁੜੀ ਹੋਈ ਸੁਰਤ ਚੋਂ ਜਿਹੜਾ ਗਿਆਨ ਪ੍ਰਗਟ ਹੋਇਆ ਉਹ ਬਾਣੀ ਹੈ ਸਾਡੇ ਕੋਲ। ਅੰਮ੍ਰਿਤ ਬਾਣੀ ਤਤ ਵਖਾਣੀ ਗਿਆਨ ਧਿਆਨ ਵਿੱਚ ਆਈ। ਕਹਿਣ ਲੱਗੇ ਇਹ ਗਿਆਨ ਦੇ ਵਿੱਚੋਂ ਨਿਕਲੀ, ਇਹ ਧਿਆਨ ਚੋਂ ਪ੍ਰਗਟ ਹੋਈ ਹੈ। ਤੇ ਕੱਲੀ ਗੁਰੂ ਸਾਹਿਬ ਜੀ ਨੇ ਪਾਵਨ ਬਾਣੀ ਉਚਾਰਨ ਨਹੀਂ ਕੀਤੀ, ਸਿੱਖਾਂ ਨੇ ਵੀ ਬਾਣੀ ਉਚਾਰਨ ਕੀਤੀ, ਭਗਤ ਸਹਿਬਾਨਾਂ ਨੇ ਵੀ ਬਾਣੀ ਉਚਾਰਨ ਕੀਤੀ, ਭੱਟ ਸਹਿਬਾਨਾਂ ਨੇ ਵੀ ਬਾਣੀ ਉਚਾਰਨ ਕੀਤੀ। ਜਿਹੜਾ ਜਿਹੜਾ ਰੱਬ ਦੇ ਨਾਲ ਜੁੜਦਾ ਗਿਆ ਉਹਦੇ ਅੰਦਰੋਂ ਇਹ ਗਿਆਨ ਪ੍ਰਗਟ ਹੁੰਦਾ ਗਿਆ। ਤੇ ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਆਪਾਂ ਕੋਸ਼ਿਸ਼ ਕਰੀਏ ਅੰਦਰ ਨੂੰ ਤੁਰਨ ਵਾਸਤੇ। ਮੈਂ ਕੱਲ੍ਹ ਇੱਕ ਸ਼ਬਦ ਵਰਤਿਆ ਸੀ, ਪਾਠ ਕੇ ਚਿੰਤਨ ਕਰਨਾ ਹੈ। ਚਿੰਤਾ ਤੋਂ ਬਚਣ ਵਾਸਤੇ ਮੈਂ ਇਹ ਗੱਲ ਕਹੀ ਸੀ, ਅਸੀਂ ਪਾਠ ਕਰਨਾ ਹੈ ਜਾਂ ਚਿੰਤਨ ਕਰਨਾ ਹੈ। ਪਾਠ ਬੜੇ ਕੀਤੇ ਜਾਂਦੇ ਨੇ। ਕੱਲ੍ਹ ਉਦਾਹਰਨ ਲਈ ਸੀ ਕਿ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ। ਜੇ ਇਕੱਲਾ ਪਾਠ ਕਰੋਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਕਹਿੰਦੀ ਹੈ ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਭਰੀਐ ਸਾਥ। ਕਰੀ ਜਾ ਪਾਠ, ਹੁਣ ਚਿੰਤਾ ਨਹੀਂ ਖਤਮ ਹੋ ਰਹੀ। ਅੰਦਰ ਗਿਆਨ ਹੈ, ਅੰਦਰ ਚਸ਼ਮਾ ਭਰਿਆ ਪਿਆ ਹੈ, ਪਰ ਉੱਥੋਂ ਅੰਦਰੋਂ ਮਿਲ ਨਹੀਂ ਕੁਛ ਵੀ ਰਿਹਾ। ਸਭ ਤੋਂ ਵੱਡੀ ਸਮੱਸਿਆ ਅੰਦਰ ਨੂੰ ਟਿਕਾ ਨਹੀਂ ਮਿਲ ਰਿਹਾ। ਟਿਕਾ ਵੀ ਅੰਦਰ ਚਾਹੀਦਾ ਤੇ ਹੈਗਾ ਵੀ ਅੰਦਰ, ਤਾਂ ਵੀ ਨਹੀਂ ਮਿਲ ਰਿਹਾ। ਕਿਉਂ? ਕਿਉਂਕਿ ਮੈਂ ਬਾਣੀ ਪੜ੍ਹ ਰਿਹਾ ਸਿਰਫ, ਮੈਂ ਪਤਾ ਨਹੀਂ ਕਿੰਨੇ ਕੁ ਪਾਠ ਕਰ ਲਏ ਨੇ, ਕਿੰਨੇ ਕੁ ਕਰਾ ਲਏ ਨੇ, ਕਿੰਨੇ ਕੁ ਸੁਣ ਲਏ ਨੇ। ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਆਂ ਖਾਤ, ਪੜ੍ਹੀਐ ਜੇਤੇ ਬਰਸ ਬਰਸ ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ। ਪਤਾ ਨਹੀਂ ਹਰੇਕ ਸਵਾਸ ਦੇ ਨਾਲ ਪੜ੍ਹੀ ਜਾ ਰਿਹਾ, ਪੜ੍ਹੀ ਜਾ ਰਿਹਾ। ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਚਖਣਾ ਚਾਖ। ਜੇ ਪੜ੍ਹੀ ਜਾਓਗੇ, ਅਗਲਾ ਸ਼ਲੋਕ ਕਹਿੰਦਾ ਜੇਤਾ ਪੜ੍ਹਿਆ ਤੇਤਾ ਕੜਿਆ। ਤੂੰ ਅੰਦਰੋਂ ਅੰਦਰ ਹੀ ਖਿਜੀ। ਬਾਣੀ ਪੜ੍ਹਨ ਵਾਲੇ ਬੰਦੇ ਬੜੇ ਖਿਜਣ ਮਿਲਦੇ ਤੁਹਾਨੂੰ। ਕਈ ਇਹੋ ਜਿਹੀਆਂ ਘਟਨਾਵਾਂ ਸੁਣਨ ਨੂੰ ਮਿਲਣਗੀਆਂ ਵੀ ਬੰਦਾ ਬਾਣੀ ਤੇ ਬੜੀ ਪੜ੍ਹਦਾ ਏ ਪਰ ਖਿਝ ਜਾਂਦਾ ਏ। ਉਹ ਬਾਣੀ ਪੜ੍ਹੀ ਪੜ੍ਹਦਾ ਪਰ ਕ੍ਰੋਧ ਦੇ ਉੱਤੇ ਕਾਬੂ ਨਹੀਂ, ਬੜੀ ਛੇਤੀ ਹਾਈਪਰ ਹਾਈਪਰ ਹੋ ਜਾਂਦਾ ਏ, ਬੜੀ ਛੇਤੀ ਆਪੇ ਤੋਂ ਬਾਹਰ ਹੋ ਜਾਂਦਾ ਏ। ਜੇਤਾ ਪੜਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ, ਬਹੁ ਭੇਖ ਕੀਆ ਦੇਹੀ ਦੁਖ ਦੀਆ। ਕੀ ਨਿਕਲਿਆ? ਕੁਛ ਨਹੀਂ, ਕਿਉਂਕਿ ਕੱਲਾ ਪਾਠ ਕਰਦਾ ਰਿਹਾ। ਮੈਂ ਕੱਲ੍ਹ ਵੀ ਸਮਝਾਇਆ ਸੀ ਗੁਰਮੁਖੋ, ਪਾਠ ਨਹੀਂ ਚਿੰਤਨ ਕਰਨਾ ਹੈ। ਜਦੋਂ ਚਿੱਤ ਦੇ ਵਿੱਚ ਵਸਾ ਕੇ ਉਹਦਾ ਚਿੰਤਨ ਕਰੋਗੇ, ਉਹ ਪਾਠ ਹੀ ਚਿੰਤਨ ਬਣ ਜਾਏਗਾ। ਜਿੰਨਾ ਚਿਰ ਚਿੰਤਨ ਨਹੀਂ ਬਣਦਾ, ਓਨਾ ਚਿਰ ਅੰਦਰੋਂ ਗਿਆਨ ਪ੍ਰਗਟ ਨਹੀਂ ਹੋਣਾ। ਇਹੋ ਕਾਰਨ ਹੈ ਸਤਿਗੁਰਾਂ ਦੇ ਅੰਮ੍ਰਿਤ ਬਾਣੀ ਦੀਆਂ ਦੋ ਉਦਾਹਰਨਾਂ ਹੋਰ ਦੇ ਦੇਵਾਂ। ਸਤਿਗੁਰੂ ਕਹਿੰਦੇ ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਆਪਾਂ ਸਾਰੇ ਗੁਰੂ ਸਾਹਿਬ ਨੂੰ ਨਮਸਕਾਰ ਕਰਨ ਆਏ ਆ ਨਾ, ਤੇ ਜਿੰਨੇ ਬੈਠੇ ਆ ਸਾਰਿਆਂ ਨੇ ਕਦੀ ਨਾ ਕਦੀ ਬਾਣੀ ਤੇ ਪੜ੍ਹੀ ਹੋਊਗੀ ਨਾ। ਕਿਸੇ ਨੇ ਮੇਰੇ ਵਰਗੇ ਨੇ ਅੱਜ ਨਹੀਂ ਪੜ੍ਹੀ, ਅੱਜ ਐਤਵਾਰ ਸੀ ਛੁੱਟੀ, ਆਪਾਂ ਲੇਟ ਉੱਠੇ, ਕੋਈ ਥੋੜ੍ਹੀ ਘੱਟ ਪੜ੍ਹ ਗਿਆ, ਕੋਈ ਵੱਧ ਪੜ੍ਹ ਗਿਆ।
ਕੱਲ੍ਹ ਪੜ੍ਹੀ ਹੋਵੇਗੀ, ਪਰਸੋਂ ਕਦੀ ਤੇ ਆਪਾਂ ਬਾਣੀ ਪੜ੍ਹੀ ਹੈ ਨਾ, ਪਰ ਉਹ ਪੜ੍ਹਨ ਦੇ ਨਾਲ ਸਾਡੇ ਉੱਤੇ ਅਸਰ ਹੋਇਆ, ਅਸੀਂ ਉਹ ਉੱਥੋਂ ਤੱਕ ਹੀ ਸੀਮਤ ਰਹਿ ਗਏ ਹਾਂ। ਬਾਣੀ ਪੜ੍ਹੀ ਜਾ ਰਹੀ ਹੈ ਪਰ ਅੰਦਰੋਂ ਜਿਹੜਾ ਉਹ ਗਿਆਨ ਪ੍ਰਗਟ ਨਹੀਂ ਹੋ ਰਿਹਾ। ਗਿਆਨ ਪ੍ਰਗਟ ਹੋਣਾ ਸੀ ਚਿੰਤਨ ਦੇ ਨਾਲ, ਜਦੋਂ ਅੰਦਰ ਪ੍ਰਮਾਤਮਾ ਦੇ ਨਾਲ ਸੁਰਤ ਜੁੜਨੀ ਸੀ। ਸਤਿਗੁਰੂ ਕਹਿਣਗੇ ਸੇਵਕ ਸਿੱਖ ਪੂਜਨ ਸਭ ਆਵੈ, ਸਾਰੇ ਅਸੀਂ ਸਿੱਖ ਬਣ ਕੇ ਉਹਨੂੰ ਪੂਜਨ ਨਮਸਕਾਰ ਕਰਨ ਆਏ ਹਾਂ। ਸਭ ਗਾਵੈ ਹਰ ਹਰ ਊਤਮ ਬਾਣੀ, ਸਾਰੇ ਅਸੀਂ ਬਾਣੀ ਪੜ੍ਹਦੇ ਹਾਂ, ਪਰ ਸਤਿਗੁਰੂ ਕਹਿਣਗੇ ਗਾਵਿਆ ਸੁਣਿਆ ਹਰ ਤਿਨ ਕਾ ਥਾਏ ਪਾਵੈ ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਇਹ ਟਿਕਣੀ ਕਿਹਦੇ ਹਿਰਦੇ ਦੇ ਵਿੱਚ ਹੈ? ਜੇ ਕੋ ਖਾਵੈ ਜੇ ਕੋ ਭੁੰਚੈ, ਅੰਦਰ ਸਾਰਾ ਕੁਛ ਹੀ ਹੈ। ਮੈਂ ਅੱਜ ਸਿਰਫ ਇਸ ਵਿਸ਼ੇ ਤੇ ਟਿਕਿਆ ਹੋਇਆ, ਅੰਦਰ ਤੇਰੇ ਗਿਆਨ ਹੈ, ਤੂੰ ਇਹਨੂੰ ਪ੍ਰਗਟ ਕਰਨ ਦਾ ਯਤਨ ਕਰ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਆਪਾਂ ਤੇ ਖਾਧੀ ਨਹੀਂ। ਅੰਦਰ ਗਿਆਨ ਸੀ ਪਰ ਅੰਦਰ ਤੇ ਆਪਾਂ ਝਾਤੀ ਨਹੀਂ ਮਾਰੀ। ਹਾਂ, ਜਿੱਦਣ ਅੰਦਰ ਝਾਤੀ ਮਾਰੀ ਮੈਨੂੰ ਉਦਣ ਦੁੱਖ ਲੱਭਿਆ, ਮੈਂ ਬੜਾ ਦੁਖੀ ਹਾਂ। ਕੱਲਾ ਮੱਥੇ ਤੇ ਹੱਥ ਰੱਖ ਕੇ ਬੈਠਾ, ਕੀ ਹੋਇਆ? ਕਹਿੰਦਾ ਬੜਾ ਦੁਖੀ ਹਾਂ। ਜਦੋਂ ਫੋਲਿਆ ਅੰਦਰ ਕੂੜਾ ਹੀ ਫੋਲਿਆ। ਜਿੱਦਣ ਸੁਖੀ ਸਾ ਅੰਦਰੋਂ ਸੁੱਖ ਵੀ ਝਾਤੀ ਮਾਰ ਲੈਂਦਾ, ਅੱਜ ਦੁੱਖ ਨਾ ਸਾਹਮਣੇ ਆਉਂਦੇ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਉਹ ਮਨੁੱਖ ਇਹਨਾਂ ਚੀਜ਼ਾਂ ਤੋਂ ਬਚ ਜਾਂਦਾ, ਉਹਦਾ ਪਾਰ ਉਤਾਰਾ ਹੋ ਜਾਂਦਾ ਜਿਹੜਾ ਇਸ ਗਿਆਨ ਤੱਕ ਪਹੁੰਚ ਜਾਂਦਾ ਹੈ। ਤੇ ਜੇ ਬਾਣੀ ਅੰਦਰ ਨਾ ਗਈ, ਜੇ ਪਾਠ ਤੁਹਾਡਾ ਚਿੰਤਨ ਨਾ ਬਣਿਆ, ਇਹ ਫਿਰ ਇੱਕ ਗੱਡੀ ਲੱਦਣ ਵਾਲੀ ਗੱਲ ਹੋ ਜਾਏਗੀ। ਜੇਤਾ ਪੜਿਆ ਤੇਤਾ ਕੜਿਆ, ਜਿਹੜੀ ਮੈਂ ਗੱਲ ਕਹੀ ਹੈ ਉਹ ਬਸ ਉਦਾਂ ਦਾ ਹੋ ਜਾਏਗਾ, ਪੜ੍ਹੀ ਜਾਓ, ਫਰਕ ਕੋਈ ਨਹੀਂ ਪੈਣਾ। ਅੱਜ ਧਰਮੀ ਲੋਕ ਜ਼ਿਆਦੇ ਦੁਖੀ ਨੇ। ਜਿਹੜੇ ਧਰਮੀ ਲੋਕ ਨੇ ਨਾ, ਬਾਬਾ ਜੀ ਨਿਆਣੇ ਨਹੀਂ ਆਖੇ ਲੱਗਦੇ, ਬਾਬਾ ਜੀ ਪਰਿਵਾਰ 'ਚ ਨਹੀਂ ਬਣਦੀ, ਬਾਬਾ ਜੀ ਨਸ਼ੇ ਨਹੀਂ ਛੁੱਟਦੇ, ਮੈਂ ਰੋਜ਼ ਗੁਰਦੁਆਰੇ ਆਉਂਦਾ। ਗੁਰਦੁਆਰੇ ਆਉਣ ਦੇ ਨਾਲ ਮਸਲਾ ਹੱਲ ਨਹੀਂ ਹੋਣਾ, ਮਾਫ ਕਰਨਾ, ਇਹਨਾਂ ਸ਼ਬਦਾਂ ਨੂੰ ਧਿਆਨ ਦਿਓ। ਮਸਲਾ ਹੱਲ ਤਾਂ ਹੋਣਾ ਜੇ ਗੁਰੂ ਦੀ ਮੱਤ ਲੈਂਦੇ ਆ। ਤੇ ਉਹ ਤੇ ਲਈ ਨਹੀਂ, ਆਣ ਕੇ ਮੱਥਾ ਟੇਕਿਆ, ਸਾਹਮਣੇ ਠੇਕਾ ਸੀ, ਨਿਕਲਿਆ ਨਹੀਂ ਗਿਆ, ਚਲ ਕੋਈ ਨਹੀਂ ਅਧੀਆ ਤੇ ਲੈ ਹੀ ਜਾਂਦੇ ਆ। ਉੱਥੇ ਹੁਣ ਗੁਰੂ ਕੀ ਕਰੂਗਾ? ਸਮਝਣਾ ਤੇ ਅਸੀਂ ਸੀ ਨਾ, ਆਪਾਂ ਸਮਝਣਾ ਨਾ, ਮੱਤ ਹੈ ਨਾ ਸਾਨੂੰ। ਇੱਕ ਨਿੱਕੀ ਜਿਹੀ ਉਦਾਹਰਨ ਦੇ ਕੇ ਵਿਸ਼ੇ ਵਾਲਾ ਵਾਂ। ਸਾਹਮਣੇ ਤੁਹਾਡੇ ਪਲੱਗ ਨਜ਼ਰ ਆ ਰਿਹਾ ਨਾ ਆਪਾਂ ਨੂੰ ਲਾਈਟ ਦਾ, ਇੱਕ ਲੋਹੇ ਦੀ ਤੁਸੀਂ ਕੋਈ ਕਿੱਲ ਲਾ ਦਿਓ, ਕੋਈ ਆਪਣੇ ਬਾਜ ਹੋਣਾ ਜਿੰਨਾ ਪੱਗਾਂ ਬੱਧੀਆਂ, ਉਹ ਲਿਆ ਕੇ ਵਿੱਚ ਮਾਰੋ, ਕੀ ਬਣਦਾ? ਮਾਰੋਗੇ?
ਨਹੀਂ ਮਾਰਾਂਗੇ, ਪਤਾ ਅੱਗੋਂ ਝਟਕਾ ਵੱਜਣਾ ਹੈ, ਰਿਜ਼ਲਟ ਦਾ ਪਤਾ ਹੈ ਸਾਨੂੰ। ਪਤਾ ਇਹ ਚੀਜ਼ਾਂ ਨੇ ਸਾਨੂੰ ਖਰਾਬ ਕਰਨਾ, ਨਸ਼ੇ ਨੇ ਖਰਾਬ ਕਰਨਾ, ਪਰ ਅਸੀਂ ਨਹੀਂ ਛੱਡਦੇ। ਕਸੂਰ ਕਿਹਦਾ ਕਰਦੇ ਜੀ? ਗੁਰਦੁਆਰੇ ਤੇ ਮੈਂ ਬੜਾ ਗਿਆ ਪਰ ਨਸ਼ਾ ਨਹੀਂ ਛੁੱਟਿਆ। ਤੂੰ ਛੱਡਿਆ ਹੀ ਨਹੀਂ, ਛੁੱਟਣਾ ਕਿੱਥੋਂ ਹੈ? ਕਿਉਂਕਿ ਤੂੰ ਅੰਦਰ ਨੂੰ ਝਾਤੀ ਨਹੀਂ ਮਾਰੀ। ਇਹੋ ਜਿਹੀ ਕੋਈ ਚੀਜ਼ ਨਹੀਂ ਹੈ ਜਿਹੜੀ ਅੰਦਰੋਂ ਖੋਜੇ ਤੇ ਤੈਨੂੰ ਨਾ ਮਿਲੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਕਿ ਭਲਿਆ ਅੰਤਰ ਤੀਰਥ ਗਿਆਨ ਹੈ, ਤੇਰੇ ਅੰਦਰ ਗਿਆਨ ਦਾ ਤੀਰਥ ਹੈ, ਤੇਰੇ ਅੰਦਰ ਬਹੁਤ ਸਾਰਾ ਪਰਮਾਤਮਾ ਨੇ ਗਿਆਨ ਟਿਕਾਇਆ ਹੋਇਆ ਹੈ। ਤੇ ਇੱਕ ਮੈਂ ਇਹਦੇ ਨਾਲ ਬੇਨਤੀ ਕਰ ਦੇਵਾਂ, ਜਿਹੜੇ ਧਰਮ ਨੂੰ ਨਹੀਂ ਮੰਨਦੇ ਉਹ ਇਹ ਯਕੀਨ ਕਰਕੇ ਜਾਣਿਓ ਬ੍ਰਹਿਮੰਡ ਦੇ ਵਿੱਚ ਤੇ ਤਾਕਤ ਹੈ ਨਾ। ਜਿਵੇਂ ਕਈ ਕਹਿੰਦੇ ਜੀ ਰੱਬ ਨਹੀਂ ਹੈਗਾ, ਸਾਰਾ ਕੁਦਰਤ ਹੈ, ਪਰ ਕੁਦਰਤ 'ਚ ਵੀ ਤਾਕਤ ਹੈ ਨਾ ਜਿਹੜਾ ਸਾਰਾ ਕੁਝ ਕੰਟਰੋਲ ਕਰੀ ਫਿਰਦੀ ਹੈ। ਅਸੀਂ ਇਹ ਮੰਨਦੇ ਹਾਂ ਕਿ ਬਲਿਹਾਰੀ ਕੁਦਰਤ ਵਸਿਆ, ਪਾਤਸ਼ਾਹ ਤੇਰੇ ਤੋਂ ਕੁਰਬਾਨ, ਤੂੰ ਕੁਦਰਤ 'ਚ ਵਸਿਆ। ਜਿਹੜੇ ਨਹੀਂ ਰੱਬ ਨੂੰ ਮੰਨਦੇ, ਘੱਟੋ ਘੱਟ ਇੰਨਾ ਤੇ ਮੰਨ ਲਓ ਕੋਈ ਤਾਕਤ ਸਾਰਾ ਕੁਝ ਚਲਾ ਰਹੀ ਹੈ। ਉਸ ਤਾਕਤ ਦੇ ਵਿੱਚ ਵੀ ਬੜੀਆਂ ਤਾਕਤਾਂ ਨੇ, ਤੁਹਾਨੂੰ ਕੰਟਰੋਲ ਕਰਨੀਆਂ ਆਉਣੀਆਂ ਚਾਹੀਦੀਆਂ ਨੇ। ਅੱਜ ਸਾਇੰਸ ਕੋਸ਼ਿਸ਼ ਕਰ ਰਹੀ ਹੈ ਨਾ ਅਸਮਾਨੀ ਬਿਜਲੀ ਕੈਚ ਕਰ ਲਈਏ। ਬਿਜਲੀ ਹੈ, ਜਿੱਦਣ ਕੈਚ ਕਰ ਲਈ ਆ ਦੂਜੀ ਬਣਾਉਣ ਦੀ ਸਾਨੂੰ ਲੋੜ ਨਹੀਂ ਪੈਣੀ। ਤਾਕਤਾਂ ਨੇ, ਸਾਂਭਣ ਦੀ ਜਾਂਚ ਹੋਣੀ ਚਾਹੀਦੀ ਹੈ। ਸਤਿਗੁਰ ਕਹਿ ਰਹੇ ਅੰਤਰ ਤੀਰਥ ਗਿਆਨ ਹੈ, ਤੇਰੇ ਅੰਦਰ ਪ੍ਰਮਾਤਮਾ ਨੇ ਬੜਾ ਗਿਆਨ ਦਾ ਭੰਡਾਰਾ ਟਿਕਾਇਆ ਹੋਇਆ ਹੈ। ਤੇ ਇਹ ਇਹਨੂੰ ਖੋਜਣ ਦਾ ਯਤਨ ਕਰੀਏ। ਜਿਹੜੀ ਮੈਂ ਬੇਨਤੀ ਕਰ ਰਿਹਾ, ਜਿਹਦੇ ਕਰਕੇ ਰੁਕਿਆ, ਇਹ ਮਿਲਣਾ ਕਿਵੇਂ ਹੈ? ਸਤਿਗੁਰ ਦੀਆ ਬੁਝਾਏ। ਇਹ ਮਿਲਣਾ ਸੀ ਗੁਰੂ ਦੀ ਮੱਤ ਤੇ ਤੁਰਿਆ। ਤੇ ਗੁਰੂ ਦੀ ਮੱਤ ਕਿੱਦਾਂ ਆਉਣੀ ਹੈ? ਮੱਥਾ ਟੇਕ ਕੇ? ਮੱਥਾ ਟੇਕਿਆ ਨਹੀਂ ਗੱਲ ਬਣਨੀ। ਜੇ ਮੱਥਾ ਟੇਕਣ ਦੇ ਨਾਲ ਕੱਲੀ ਗੱਲ ਬਣਦੀ ਹੁੰਦੀ ਨਾ, ਅਪਰਾਧੀ ਦੂਣਾ ਨਿਵੈ, ਬਾਣੀ ਦੇ ਬਚਨ ਨੇ, ਜਿਉ ਹੰਤਾ ਮਿਰਗਾਹੇ ਸੀਸ ਨਵਾਇਆ ਕਿਆ ਥੀਐ ਜਾਂ ਹਿਰਦੈ ਕੁਸਦੇ ਜਾਹੇ। ਮੱਥਾ ਟੇਕਣ ਦਾ ਭਾਵ ਇਹ ਸੀ ਕਿ ਮੈਂ ਆਪਣੀ ਮੱਤ ਤੇਰੇ ਅੱਗੇ ਰੱਖਦਾ ਹਾਂ, ਸਰੈਂਡਰ ਕਰਦਾ ਹਾਂ। ਉਹ ਤੇ ਆਪਾਂ ਕੀਤਾ ਨਹੀਂ। ਮੱਥਾ ਟੇਕਿਆ, ਮੱਤ ਮੱਤ ਮੈਂ ਆਪਣੀ ਵਰਤਣੀ ਹੈ। ਕਈ ਲੋਕ ਇਹੋ ਜਿਹੇ ਵੀ ਤੁਸੀਂ ਵੇਖੋਗੇ ਗੁਰੂ ਘਰ 'ਚ ਆਣ ਕੇ ਵੀ ਆਪਣੀ ਮੱਤ ਨਹੀਂ ਛੱਡਦੇ। ਉਹ ਮੇਰੀ ਗੱਲ ਦਾ ਬਾਤ ਦਾ ਬਤੰਗੜ ਬਣ ਜਾਂਦਾ ਹੁੰਦਾ ਹੈ ਪੰਗਾ। ਮੈਨੂੰ ਇਹ ਪੈਂਦਾ, ਇੱਕ ਤੇ ਕੈਮਰਾ ਚੱਲਦਾ ਹੈ। ਅਸੀਂ ਘਰੋਂ ਕਾਹਦੇ ਵਾਸਤੇ ਆਏ? ਸ਼ਾਂਤੀ ਲੱਭਣ ਵਾਸਤੇ ਆਏ ਨਾ, ਅੰਦਰ ਨੂੰ ਟਿਕਾ ਮਿਲੇ। ਜਿੱਥੋਂ ਸ਼ਾਂਤੀ ਮਿਲਣੀ, ਅਸੀਂ ਉੱਥੇ ਕਲੇਸ਼ ਪਾ ਕੇ ਬਹਿ ਗਏ ਗੁਰਦੁਆਰੇ 'ਚ। ਤੇ ਫਿਰ ਭਲਿਆ ਜੇ ਇੱਥੋਂ ਕਲੇਸ਼ ਲੈ ਕੇ ਚਲ ਗਿਆ ਘਰ ਨੂੰ, ਤੇ ਘਰ ਸ਼ਾਂਤੀ ਕਿੱਥੋਂ ਮਿਲੂਗੀ ਤੈਨੂੰ? ਤੇਰੇ ਅੰਦਰ ਹੈ ਸਾਰਾ ਕੁਝ, ਅੰਦਰੋਂ ਖੋਜ। ਮਿਲਣਾ ਕਿਵੇਂ? ਸਤਿਗੁਰ ਦੀਆ ਬੁਝਾਏ। ਤੈਨੂੰ ਗੁਰੂ ਇਸ ਗੱਲ ਦੀ ਸੋਝੀ ਬਖਸ਼ਿਸ਼ ਕਰੇਗਾ ਕਿ ਭਾਈ ਤੇਰੇ ਅੰਦਰ ਜਿਹੜਾ ਏ ਉਹ ਨਾਮ ਦਾ ਖਜ਼ਾਨਾ ਹੈ। ਜਿੱਦਣ ਅੰਦਰ ਗੁਰੂ ਨੇ ਤੀਰਥ ਵਿਖਾ ਦਿੱਤਾ, ਸਤਿਗੁਰੂ ਕਹਿਣ ਲੱਗੇ ਮੈਲ ਗਈ ਮਨ ਨਿਰਮਲ ਹੋਆ। ਨਿਰਮਲ ਦਾ ਅਰਥ ਪਵਿੱਤਰ ਹੋ ਗਏ।
ਹੁਣ ਮਨ ਜਿਹੜਾ ਬਾਡੀ ਦਾ ਕੋਈ ਪਾਰਟ ਨਹੀਂ ਸੀ, ਜੇ ਪਾਰਟ ਹੁੰਦਾ ਤੇ ਆਪਾਂ ਇਹਦੀ ਵੀ ਕੋਈ ਸਰਜਰੀ ਕਰਾ ਦਿੰਦੇ ਵੀ ਇਹ ਡਾਕਟਰ ਨੂੰ ਕਹਿੰਦੇ ਵੀ ਇਹ ਵੀ ਸਾਫ਼ ਕਰ ਦਿਓ, ਸਾਡੀਆਂ ਕਿਡਨੀਆਂ ਸਾਫ਼ ਹੁੰਦੀਆਂ ਅੱਜ ਕੱਲ੍ਹ। ਮਨ ਵੀ ਕਹਿ ਦਿੰਦੇ ਵੀ ਕੋਈ ਗੱਲ ਨਹੀਂ, ਇਹਦੀ ਵੀ ਡਾਇਲਸਿਸ ਕਰ ਦਿਓ ਤੁਸੀਂ, ਇਹਨੂੰ ਵੀ ਸਾਫ਼ ਕਰ ਦਿਓ। ਮਨ ਬਾਡੀ ਦਾ ਪਾਰਟ ਨਹੀਂ, ਇਹ ਫੁਰਨੇ ਨੇ, ਥਾਟ ਨੇ, ਚੰਗੇ ਉੱਠ ਗਏ, ਮਾੜੇ ਉੱਠ ਗਏ। ਕਹਿੰਦੇ ਇਹ ਪਵਿੱਤਰ ਹੋ ਗਿਆ ਮਨ, ਹੁਣ ਸਾਫ਼ ਹੋ ਗਿਆ, ਫੁਰਨੇ ਸ਼ੁੱਧ ਹੋ ਗਏ। ਮਨ ਮੈਲ ਗਈ ਮਨ ਨਿਰਮਲ ਹੋਆ। ਹੋਇਆ ਕਿੱਦਾਂ ਜੀ? ਅੰਮ੍ਰਿਤਸਰ ਤੀਰਥ ਨਹਾਏ। ਹੁਣ ਇਸ ਸ਼ਬਦ ਨੂੰ ਧਿਆਨ ਨਾਲ ਸਮਝਿਓ, ਅੰਮ੍ਰਿਤਸਰ ਦੇ ਅਰਥ ਕੀ ਨੇ। ਅੰਮ੍ਰਿਤ ਦਾ ਅਰਥ ਹੁੰਦਾ ਆ ਮ੍ਰਿਤਿ, ਉਹ ਵਸਤੂ ਜਿਹਦਾ ਸੇਵਨ ਕਰਨ ਦੇ ਨਾਲ ਮੌਤ ਨਹੀਂ ਆਉਂਦੀ। ਮੈਂ ਇਸੇ ਤੇ ਇਕੱਲਾ ਸਮਾਂ ਲਾ ਦੇਣਾ, ਦੋ ਚਾਰ ਮਿੰਟ ਮੇਰੇ ਬਾਕੀ ਨੇ। ਇੱਕ ਗੱਲ ਚੇਤਾ ਰੱਖਿਓ, ਗੁਰਮਤ ਜਿਹੜੀ ਹੈ ਕੁਦਰਤ ਦੇ ਨਿਯਮਾਂ ਦੇ ਅਨੁਸਾਰ ਨਹੀਂ ਤੁਰਦੀ, ਉਲਟ ਨਹੀਂ ਚੱਲਦੀ। ਗੁਰਮਤ ਕੁਦਰਤ ਦੇ ਨਿਯਮਾਂ ਦੇ ਉਲਟ ਨਹੀਂ ਕਦੀ ਵੀ ਚੱਲੇਗੀ। ਇਹ ਇੱਕ ਸਿਧਾਂਤ ਹੈ, ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕੈ ਕਾਲ। ਜਿਹੜੀ ਚੀਜ਼ ਪੈਦਾ ਹੋਈ ਉਹਦਾ ਨਾਸ਼ ਜ਼ਰੂਰ ਹੋਵੇਗਾ। ਫਿਰ ਅੰਮ੍ਰਿਤ ਦਾ ਫਾਇਦਾ ਕੀ ਹੋਇਆ ਜੇ ਸਾਰਾ ਕੁਛ ਨਾਸ਼ ਹੋਣਾ ਹੈ? ਅੰਮ੍ਰਿਤ ਦਾ ਭਾਵ ਹੈ ਤੇਰੀ ਆਤਮਿਕ ਮੌਤ ਨਹੀਂ ਹੋਵੇਗੀ, ਸ਼ੁਭ ਗੁਣ ਨਹੀਂ ਮਰਨਗੇ ਤੇਰੇ ਅੰਦਰੋਂ। ਹੁਣ ਇੱਥੇ ਸ਼ਬਦ ਹੈ ਅੰਮ੍ਰਿਤ, ਇਹਦੇ ਅਰਥ ਮੈਂ ਬਿਲਕੁਲ ਸ਼ਾਰਟ ਜੇ ਕਰ ਰਿਹਾ ਕਿ ਉਹ ਪਦਾਰਥ ਜਿਹਦੇ ਨਾਲ ਆਤਮਿਕ ਮੌਤ ਨਹੀਂ ਹੁੰਦੀ। ਤੇ ਸਰ ਦਾ ਅਰਥ ਕੀ ਹੁੰਦਾ ਜੀ? ਸਰੋਵਰ, ਅੰਮ੍ਰਿਤ ਰੂਪੀ ਸਰੋਵਰ। ਹੁਣ ਕਈ ਵਾਰੀ ਆਪਾਂ ਇਹਦੇ ਅਰਥ ਕਰਦੇ ਹਾਂ ਸਿੱਧਾ ਆਪਣੇ ਸ਼ਹਿਰ ਦੇ ਨਾਲ ਜੋੜ ਦਿੰਦੇ ਹਾਂ ਜੀ ਅੰਮ੍ਰਿਤਸਰ। ਤੇ ਮੈਂ ਕੱਲ੍ਹ ਤੁਹਾਨੂੰ ਇੱਕ ਗੱਲ ਕਹੀ ਸੀ, ਕੋਈ ਵੀ ਕਿਸੇ ਵੀ ਚੀਜ਼ ਨੂੰ ਤੁਸੀਂ ਪੱਖ ਨੂੰ ਵੇਖਣਾ ਹੈ, ਉਹਨੂੰ ਵਾਚ ਕਰਨਾ ਹੈ, ਇੱਕ ਗੱਲ ਚੇਤਾ ਰੱਖੋ, ਉਸ ਸਮੇਂ ਦਾ ਇਤਿਹਾਸ ਵੇਖੋ ਵੀ ਉਦੋਂ ਕੀ ਕੀ ਚੀਜ਼ਾਂ ਮੌਜੂਦ ਸਨ। ਕੀ ਗੁਰੂ ਅਮਰਦਾਸ ਪਾਤਸ਼ਾਹ ਜੀ ਵੇਲੇ ਅੰਮ੍ਰਿਤਸਰ ਮੌਜੂਦ ਸੀ? ਕਿਉਂ ਡਾਕਟਰ ਸਾਹਿਬ? ਆਪਾਂ ਜੇ ਇਹਦੇ ਅੰਮ੍ਰਿਤਸਰ ਦੇ ਅਰਥ ਕਰ ਦਈਏ, ਬਾਣੀ 'ਚ ਕਈ ਸ਼ਬਦ ਆਉਂਦੇ ਨੇ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਉਹ ਆਪਾਂ ਉਹਦੇ ਨਾਲ ਜੋੜ ਦਿੰਦੇ ਆ। ਇਹ ਵੇਖਣਾ ਪੈਣਾ ਵੀ ਉਦੋਂ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਵੇਲੇ ਜਿਹੜਾ ਉਹ ਸਰੋਵਰ ਤਿਆਰ ਹੋ ਗਿਆ ਸੀ, ਹਿਸਟਰੀ ਕੀ ਬੋਲਦੀ ਹੈ, ਸੋਚਣਾ ਪਊ। ਗੁਰੂ ਅਮਰਦਾਸ ਪਾਤਸ਼ਾਹ ਜੀ ਵੇਲੇ ਗੁਰੂ ਅਮਰਦਾਸ ਜੀ ਨੇ ਨਿਸ਼ਾਨਦੇਹੀ ਕਰਾਈ ਸੀ ਅੰਮ੍ਰਿਤਸਰ ਦੀ। ਇਹ ਬਾਅਦ ਦੇ ਵਿੱਚ ਚਾਰ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਅੰਮ੍ਰਿਤਸਰ ਦੀ ਧਰਤੀ ਹੈ, ਇਹ ਦਰਬਾਰ ਸਾਹਿਬ ਦੀ, ਇਹ ਇਹਨੂੰ ਬਾਅਦ ਦੇ ਵਿੱਚ ਖਰੀਦਿਆ ਗਿਆ ਹੈ। ਇਹ ਇੱਕ ਵੱਖਰਾ ਪੱਖ ਹੋ ਜਾਏਗਾ ਅੰਮ੍ਰਿਤਸਰ ਦੀ ਹਿਸਟਰੀ ਦੇ ਬਾਰੇ। ਪਰ ਜਿਸ ਵੇਲੇ ਗੁਰੂ ਇਹ ਸ਼ਲੋਕ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਹੈ, ਇਸ ਕਰਕੇ ਇਹਦਾ ਅਰਥ ਕਰਨਾ ਹੈ ਅੰਮ੍ਰਿਤ ਰੂਪੀ ਹਿਰਦੇ ਦੇ ਵਿੱਚ ਵਸਿਆ ਹੋਇਆ ਸਰੋਵਰ, ਨਾ ਕਿ ਦਰਬਾਰ ਸਾਹਿਬ ਵਾਲਾ ਅੰਮ੍ਰਿਤ ਸਰੋਵਰ। ਤੇ ਜਿਹੜੇ ਉਹ ਅਰਥ ਕਰਨਗੇ ਉਹਨਾਂ ਨੂੰ ਸਿੱਧਾ ਜਿਹਾ ਇੱਕ ਨਿੱਕਾ ਜਿਹਾ ਸਵਾਲ ਕਰ ਦਿਓ ਕਿ ਭਾਈ ਉਦੋਂ ਅੰਮ੍ਰਿਤਸਰ ਦਾ ਸਰੋਵਰ ਬਣ ਗਿਆ ਸੀ, ਤੇ ਜੇ ਬਣਿਆ ਸੀ ਉਹਦਾ ਪਹਿਲਾ ਨਾਮ ਕੀ ਸੀ? ਸਿੱਧਾ ਤੇ ਅੰਮ੍ਰਿਤ ਸਰੋਵਰ ਨਾਮ ਨਹੀਂ ਪਿਆ, ਅੰਮ੍ਰਿਤਸਰ ਸ਼ਹਿਰ ਦਾ ਨਾਮ ਹੀ ਨਹੀਂ ਸੀ, ਨਾਮ ਤਬਦੀਲ ਹੋਏ ਨੇ। ਖੈਰ ਇਹ ਆਪਣਾ ਵਿਸ਼ਾ ਨਹੀਂ, ਗੱਲ ਨੇੜੇ ਰੱਖਾਂ, ਸਮਾਪਤੀ ਕਰਾਂ। ਸਤਿਗੁਰੂ ਕਹਿ ਰਹੇ ਨੇ ਮੈਲ ਗਈ ਮਨ ਨਿਰਮਲ ਹੋਆ, ਅੰਦਰ ਦੀ ਮੈਲ ਚਲੀ ਗਈ, ਮਨ ਪਵਿੱਤਰ ਹੋ ਗਿਆ। ਕਦੋਂ ਹੋਇਆ ਜੀ? ਅੰਮ੍ਰਿਤਸਰ ਤੀਰਥ ਨਾਏ। ਹੁਣ ਤੀਰਥ ਕਿਹੜਾ ਹੈ? ਤੀਰਥ ਗਿਆਨ ਹੈ ਜਿਹੜਾ ਉੱਪਰ ਦੱਸਿਆ ਹੋਇਆ ਹੈ।
ਜਿਹੜਾ ਗਿਆਨ ਦਾ ਅੰਦਰ ਬ੍ਰਹਮ ਗਿਆਨ ਦਾ ਤੀਰਥ ਹੈ ਨਾ, ਉਸ ਗਿਆਨ ਦੇ ਵਿੱਚ ਨਹਾਉਣ ਦਾ ਅਰਥ ਚੁੱਭੀ ਲਾਉਣੀ। ਨਹਾਉਣ ਦਾ ਅਰਥ ਇੱਕ ਤੇ ਬਾਹਰੀ ਸਰੀਰ ਦੀ ਮੈਲ ਲਾਹੁਣੀ ਹੈ। ਨਹੀਂ, ਇੱਥੇ ਗਿਆਨ 'ਚ ਜਦੋਂ ਨਹਾਉਣਾ ਹੈ, ਗਿਆਨ 'ਚ ਨਹਾਉਣ ਦਾ ਅਰਥ ਹੋਣਾ ਤੁਸੀਂ ਇਹ ਥੋੜ੍ਹੀ ਵੀ ਕੋਈ ਊੜਾ ਐੜਾ ਲੈ ਕੇ ਤੇ ਕਾਗਜ਼ ਬਣਾ ਕੇ ਤੇ ਉੱਤੇ ਸਿਰ ਤੇ ਸੁੱਟ ਲੋਗੇ ਵੀ ਬੱਲੇ ਬੱਲੇ ਮੈਂ ਤੇ ਨਹਾ ਲਿਆ ਕਾਗਜ਼ ਪਾੜ ਕੇ। ਨਹੀਂ, ਇਹ ਨਹਾਉਣ ਦਾ ਅਰਥ ਚੁੱਭੀ ਲਾਉਣੀ, ਉਸ ਗਿਆਨ ਦੇ ਵਿੱਚ ਵੜ ਜਾਣਾ। ਜਿਵੇਂ ਪਾਣੀ ਦੇ ਨਾਲ ਗਿੱਲੇ ਹੋ ਜਾਂਦੇ ਆ ਨਾ, ਇੱਦਾਂ ਗਿਆਨ ਦੇ ਵਿੱਚ ਗੜੂਚੂ ਹੋ ਜਾਣਾ, ਇਹ ਅਰਥ ਹੈ। ਸਤਿਗੁਰੂ ਕਹਿ ਰਹੇ ਨੇ ਕਿ ਭਾਈ ਅੰਮ੍ਰਿਤ ਸਰ ਤੀਰਥ ਨਹਾਏ, ਗਿਆਨ ਰੂਪੀ ਅੰਮ੍ਰਿਤ ਰੂ- ਸਰੋਵਰ ਜਿਹੜਾ ਏ ਉਹਦੇ ਵਿੱਚ ਜਦੋਂ ਮਨੁੱਖ ਨਹਾਏ ਦਾ ਅਰਥ ਨਹਾ ਲੈਂਦਾ ਹੈ, ਚੁੱਭੀ ਲਾ ਲੈਂਦਾ ਏ, ਉਹਦੇ ਅੰਦਰ ਦੀ ਮੈਲ ਚਲੀ ਜਾਂਦੀ ਹੈ। ਜਿੱਦਣ ਮੈਲ ਚਲੀ ਗਈ ਤੇ ਮਨ ਪਵਿੱਤਰ ਹੋ ਜਾਂਦਾ ਏ। ਜਦੋਂ ਮਨ ਪਵਿੱਤਰ ਹੋ ਗਿਆ ਤੇ ਗੱਲ ਚੇਤਾ ਰੱਖਿਓ ਜਿੱਥੋਂ ਮੈਂ ਵਿਚਾਰ ਆਰੰਭ ਕੀਤੀ ਸੀ, ਚਿੰਤਾ ਝੋਰੇ ਵਰਗੀਆਂ ਬਿਮਾਰੀਆਂ ਸਾਰੀਆਂ ਦੂਰ ਹੋ ਜਾਂਦੀਆਂ ਨੇ। ਮੈਂ ਸਮਾਪਤੀ ਕਰਾਂ, ਵਿਚਾਰ ਇੱਥੋਂ ਸ਼ੁਰੂ ਕੀਤੀ ਸੀ, ਤੇਰੇ ਅੰਦਰ ਸਾਰਾ ਕੁਝ ਹੈ, ਇਹਨੂੰ ਖੋਜਣ ਦਾ ਯਤਨ ਕਰ, ਬਾਹਰ ਵਾਲੇ ਪਾਸਿਓਂ ਅੱਖਾਂ ਨੂੰ ਬੰਦ ਕਰ। ਜਿੱਦਣ ਅੰਦਰ ਨੂੰ ਖੋਜਿਆ ਤੇ ਤੈਨੂੰ ਜਿਹੜਾ ਸੁੱਖ ਬਾਹਰੋਂ ਨਹੀਂ ਨਾ ਮਿਲਿਆ, ਉਹ ਤੋਂ ਕਈ ਗੁਣਾ ਜ਼ਿਆਦਾ ਸੁੱਖ ਅੰਦਰੋਂ ਮਿਲ ਜੇਗਾ। ਇੱਥੇ ਸਮੇਂ ਦੀ ਸਮਾਪਤੀ, ਬਾਕੀ ਦੀ ਵਿਚਾਰ ਕੱਲ੍ਹ ਨੂੰ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਏ। ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤ ਸਰ ਤੀਰਥ ਨਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।